ਪੰਜਾਬ ਦੇ ਖੰਨਾ ਵਿੱਚ ਬੰਦੂਕ ਦੀ ਨੋਕ ਤੇ ਲੁਟੇਰਿਆਂ ਨੇ ਲੁੱਟਿਆ ਅਦਾਕਾਰ ਕਰਮਜੀਤ ਅਨਮੋਲ ਦਾ ਗੰਨਮੈਨ। ਪਹਿਲਾਂ ਕੀਤਾ ਅਗਵਾ, ਫਿਰ ਲੁੱਟੀ ਕਾਰ ਅਤੇ ਨਕਦੀ, ਵਿਰੋਧ ਕਰਨ ਤੇ ਲੁਟੇਰਿਆਂ ਕੀਤਾ ਜ਼ਖਮੀ, ਸੁੱਟਿਆ ਖੰਨੇ ਵਿੱਚ। ਪੰਜਾਬੀ ਕਲਾਕਾਰ ਤੇ ਗਾਇਕ ਕਰਮਜੀਤ ਅਨਮੋਲ ਦਾ ਗੰਨਮੈਨ ਸਰਬਪ੍ਰੀਤ ਸਿੰਘ ਦੀ ਲੁਟੇਰਿਆਂ ਵੱਲੋਂ ਹਥਿਆਰ ਦੇ ਬਲ ਤੇ ਲੁੱਟ-ਖੋਹ ਕਰਕੇ ਕਾਰ ਖੋਹੀ ਗਈ। ਘਟਨਾ ਨੂੰ ਲਾਂਡਰਾ ਦੇ ਮਜਾਤ ਇਲਾਕੇ ਨੇੜੇ ਅੰਜਾਮ ਦਿੱਤਾ ਗਿਆ, ਪਰ ਉਸ ਨੂੰ ਖੰਨਾ ਲਿਆ ਕੇ ਸੁੱਟਿਆ ਗਿਆ। ਬਾਅਦ 'ਚ ਸਰਬਪ੍ਰੀਤ ਸਿੰਘ ਦੀ ਕਾਰ ਵੀ ਪੁਲਿਸ ਜਾਂਚ ਦੌਰਾਨ ਜੋੜੇਪੁਲ ਨੇੜਿਓਂ ਮਿਲ ਗਈ ਹੈ। ਮੁਲਜ਼ਮਾਂ ਨੇ ਪਹਿਲਾਂ ਸਰਬਪ੍ਰੀਤ ਸਿੰਘ ਦੀ ਕਾਰ ਨੂੰ ਘੇਰ ਕੇ ਸਰਬਪ੍ਰੀਤ ਨੂੰ ਬੰਦੂਕ ਦੀ ਨੋਕ ਤੇ ਅਗਵਾ ਕਰ ਲਿਆ ਅਤੇ ਉਸ ਦੀ ਕਾਰ ਖੋਹ ਕੇ ਭੱਜ ਗਏ। ਸਰਬਪ੍ਰੀਤ ਨੂੰ ਜ਼ਖਮੀ ਹਾਲਤ 'ਚ ਖੰਨਾ ਵਿਖੇ ਸੁੱਟਿਆ ਗਿਆ, ਜਿਸ ਕਾਰਨ ਉਸ ਨੂੰ ਸਿਵਲ ਹਸਪਤਾਲ ਖੰਨਾ ਵਿਖੇ ਦਾਖਲ ਕਰਵਾਇਆ ਗਿਆ। ਹਸਪਤਾਲ 'ਚ ਜ਼ੇਰੇ ਇਲਾਜ ਸਰਬਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਆਪਣੀ ਕਾਰ 'ਚ ਚੰਡੀਗੜ੍ਹ ਤੋਂ ਆਪਣੇ ਪਿੰਡ ਚੰਦੂ ਮਾਜਰਾ, ਪਟਿਆਲਾ ਵਾਪਸ ਆ ਰਿਹਾ ਸੀ। ਰਸਤੇ 'ਚ ਉਸ ਦੀ ਕਾਰ ਦੇ ਅੱਗੇ ਇੱਕ ਫਾਰਚੂਨਰ ਕਾਰ ਆ ਕੇ ਰੁਕੀ ਤੇ ਉਸ ਦੀ ਕਾਰ ਘੇਰ ਲਈ ਗਈ। ਫਾਰਚੂਨਰ 'ਚੋਂ ਲੁਟੇਰਿਆਂ ਨੇ ਉਸ ਨੂੰ ਪਿਸਤੌਲ ਦੀ ਨੋਕ ਤੇ ਬਾਹਰ ਕੱਢਿਆ ਤੇ ਜ਼ਬਰਦਸਤੀ ਆਪਣੀ ਕਾਰ 'ਚ ਬਿਠਾ ਲਿਆ। ਉਹਨਾਂ ਵਿੱਚੋਂ ਇੱਕ ਲੁਟੇਰਾ ਉਸ ਦੀ ਕਾਰ ਲੈ ਕੇ ਦੌੜ ਗਿਆ। ਫਾਰਚੂਨਰ ਸਵਾਰ ਉਸ ਨੂੰ ਆਪਣੇ ਨਾਲ ਲੈ ਗਏ। ਪਹਿਲਾਂ ਸਰਹਿੰਦ 'ਚ ਉਸ ਦੇ ਏਟੀਐਮ 'ਚੋਂ ਲਗਭਗ ਨੌਂ ਹਜ਼ਾਰ ਪੰਜ ਸੌ ਰੁਪਏ ਕਢਵਾਏ ਗਏ। ਫਿਰ ਉਸ ਨੂੰ ਉਹ ਖੰਨਾ ਲੈ ਆਏ ਤੇ ਜਿੱਥੇ ਉਸ ਨੂੰ ਸੁੱਟ ਦਿੱਤਾ ਤੇ ਆਪ ਭੱਜ ਗਏ। ਡੀਐਸਪੀ ਖੰਨਾ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਇਹ ਘਟਨਾ ਰਾਜਪੁਰਾ ਇਲਾਕੇ 'ਚ ਵਾਪਰੀ। ਖੰਨਾ ਪੁਲਿਸ ਵੱਲੋਂ ਉੱਥੋਂ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਅਗਲੀ ਜਾਂਚ ਰਾਜਪੁਰਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।